ਕੌਣ ਸੀ ਗਦਰੀ ਬਾਬੇ? ਬੜਾ ਬੇਸਿਕ ਜਿਹਾ ਸਵਾਲ ਆ, ਬੜਾ ਔਡ ਵੀ ਲੱਗ ਸਕਦਾ ਹੈ ਕਿ ਇਹ ਗੱਲ ਕਹਿਣ ਦੀ, ਇਹ ਸਵਾਲ ਪਾਉਣ ਦੀ ਲੋੜ ਹੀ ਕਿਉਂ ਪੈ ਗਈ ਕਿ ਗਦਰੀ ਬਾਬੇ ਕੌਣ ਸੀ। ਇਹ ਲੋੜ ਤਾਂ ਪੈ ਗਈ ਕਿ ਗਦਰੀ ਬਾਬਿਆਂ ਦੀ ਜੋ ਅਸਲੀਅਤ ਸੀ, ਜੋ ਸਚਾਈ ਸੀ, ਪਿਛਲੇ ਸੌ ਸਾਲ ਤੋਂ ਹੀ ਉਸ ਨੂੰ ਛੁਪਾਉਣ ਦੇ ਬੜੇ ਸੁਚੇਤ ਤੇ ਯੋਜਨਾਬੱਧ ਢੰਗ ਅਪਣਾਏ ਗਏ। ਉਹ ਯਤਨ ਕੀਤੇ ਗਏ ਤੇ ਉਹਨਾਂ ਨੂੰ ਇੱਕ ਵੱਖਰੀ ਕਿਸਮ ਦੇ ਰੰਗ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਸੋ ਮੈਂ ਵੀ ਮੇਰੇ ਮਨ ਦੇ ਵਿੱਚ ਇਹ ਵਿਚਾਰ ਕਿੱਥੋਂ ਆਇਆ ਕਿ ਗਦਰੀ ਬਾਬਿਆਂ ਦੀ ਅਸਲੀਅਤ ਦੇਖੀ ਜਾਵੇ? ਕਾਰਨ ਇਹ ਹੈ ਕਿ ਮੈਂ ਜਦੋਂ ਆਪਣਾ ਕਾਲਜ ਦਾ ਜੀਵਨ ਛੱਡਿਆ ਤੇ ਇੱਕ ਸੰਘਰਸ਼ ਦੇ ਨਾਲ ਜੁੜਿਆ, ਤਾਂ ਉਦੋਂ ਵੀ ਮੇਰੀ ਪ੍ਰੇਰਨਾ ਦਾ ਸਰੋਤ ਗਦਰੀ ਬਾਬੇ ਹੀ ਸੀ। ਮੈਨੂੰ ਯਾਦ ਆ, ਉੱਨੀ ਸੌ ਸਤਾਹਠ 'ਚ ਅਸੀਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਪੜ੍ਹਦੇ ਸੀ। ਉਦੋਂ ਮੈਂ ਫਸਟ ਈਅਰ ਸੀ। ਅਸੀਂ ਇੱਕ ਸਮਾਗਮ ਕਰਵਾਇਆ ਤੇ ਉਸ ਦੇ ਵਿੱਚ ਬਾਬਾ ਸੋਹਣ ਸਿੰਘ ਭਕਨਾ, ਜਿਹੜੇ ਗਦਰ ਪਾਰਟੀ ਦੇ ਬਾਨੀ ਪ੍ਰਧਾਨ ਸੀ, ਜਿਹੜੇ ਬਹੁਤ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਰਹੇ, ਉਹਨਾਂ ਨੂੰ ਉੱਥੇ ਬੁਲਾਇਆ। ਉਦੋਂ ਉਹਨਾਂ ਦੀ ਉਮਰ ਅਠਾਨਵੇਂ ਸਾਲ, ਸਤਾਨਵੇਂ ਜਾਂ ਅਠਾਨਵੇਂ ਸਾਲ ਦੀ ਉਮਰ ਸੀ। ਕਮਰ ਜਿਹੜੀ ਸੀ ਝੁੱਕ ਕੇ ਬਿਲਕੁਲ ਦੂਹਰੀ ਹੋਈ ਪਈ ਸੀ, ਜਿਵੇਂ ਨੱਬੇ ਡਿਗਰੀ ਦੇ ਕੋਣ ਤੇ। ਬੜੀ ਮੁਸ਼ਕਲ ਨਾਲ ਸਟੇਜ ਤੇ ਬੈਠੇ ਬੋਲੇ। ਉਹਨਾਂ ਨੇ ਆਪਣੇ ਜੀਵਨ ਦੀਆਂ ਕੁਝ ਯਾਦਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਕਿਸੇ ਨੇ ਬਾਬਾ ਜੀ ਤੋਂ ਸਵਾਲ ਪੁੱਛਿਆ ਕਿ ਬਾਬਾ ਜੀ, ਜਿਸ ਆਜ਼ਾਦੀ ਲਈ ਤੁਸੀਂ ਲੜੇ, ਇੰਨੇ ਕਸ਼ਟ ਝੱਲੇ, ਤਸੀਹੇ ਝੱਲੇ, ਕੀ ਤੁਸੀਂ ਸਮਝਦੇ ਹੋ ਵੀ ਹੁਣ ਹਿੰਦੁਸਤਾਨ ਦੇ ਵਿੱਚ ਉਹ ਆਜ਼ਾਦੀ ਆ ਗਈ ਹੈ? ਜਿਸ ਮਨੋਰਥ ਵਾਸਤੇ ਤੁਸੀਂ ਆਪਣੀਆਂ ਜਵਾਨੀਆਂ, ਆਪਣੀਆਂ ਜ਼ਿੰਦਗੀਆਂ ਦਾਅ ਤੇ ਲਾਤੀਆਂ, ਅੱਜ ਜੋ ਕੁਝ ਤੁਸੀਂ ਦੇਖ ਰਹੇ ਹੋ ਹਿੰਦੁਸਤਾਨ 'ਚ, ਕੀ ਤੁਸੀਂ ਸਮਝਦੇ ਹੋ ਕਿ ਤੁਹਾਡੇ ਜੋ ਸੁਪਨੇ ਸੀ ਉਹ ਪੂਰੇ ਹੋ ਗਏ? ਬਾਬਾ ਸੋਹਣ ਸਿੰਘ ਭਕਨਾ ਦਾ ਜਵਾਬ ਬੜਾ ਜ਼ਬਰਦਸਤ ਸੀ। ਉਹ ਕਹਿੰਦਾ, ਮੇਰੀ ਜਿਹੜੀ ਕਮਰ ਝੁਕੀ ਹੈ ਨਾ, ਇਹ ਅੰਗਰੇਜ਼ਾਂ ਦੇ ਜ਼ੁਲਮਾਂ ਨੇ ਨਹੀਂ ਝੁਕਾਈ, ਇਹ ਸਾਡੇ ਦੇਸ਼ ਦੇ ਹਾਕਮਾਂ ਦੇ ਜ਼ੁਲਮਾਂ ਨੇ ਝੁਕਾਈ। ਉਹਨਾਂ ਦੀਆਂ ਅੱਖਾਂ 'ਚੋਂ ਅੱਥਰੂ ਆ ਗਏ ਸੀ ਇਹ ਗੱਲ ਕਹਿੰਦਿਆਂ ਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਮੈਨੂੰ ਬਾਰ-ਬਾਰ ਜੇਲ੍ਹ ਜਾਣਾ ਪਿਆ, ਜੇਲ੍ਹਾਂ 'ਚ ਉਹੀ ਤਸੀਹੇ, ਉਹੀ ਭੁੱਖ ਹੜਤਾਲਾਂ। ਸੋ ਇਹ ਆਜ਼ਾਦੀ ਵਾਸਤੇ ਅਸੀਂ ਨਹੀਂ ਸੀ ਲੜੇ, ਸਾਡੇ ਮਨ 'ਚ ਆਜ਼ਾਦੀ ਦਾ ਨਕਸ਼ਾ ਹੋਰ ਸੀ। ਇਹ ਗੱਲ ਸਾਰੀ ਗੁੱਥੀ ਨੂੰ ਸੁਲਝਾ ਸਕਦੀ ਹੈ। ਕਹਿ ਰਹੇ ਨੇ ਕਿ ਬਾਬੇ ਤਾਂ ਦੇਸ਼ ਦੀ ਆਜ਼ਾਦੀ ਵਾਸਤੇ ਲੜੇ ਸੀ, ਧਰਮ ਵਾਸਤੇ ਨਹੀਂ ਸੀ ਲੜੇ। ਦੇਸ਼ ਦੀ ਆਜ਼ਾਦੀ ਵਾਸਤੇ ਹੋਰ ਵੀ ਲੋਕ ਲੜ ਰਹੇ ਸੀ, ਪਰ ਉਹ ਦੇਸ਼ ਦੀ ਆਜ਼ਾਦੀ ਦਾ ਮਨ 'ਚ ਨਕਸ਼ਾ ਕੀ ਸੀ? ਜਦੋਂ ਕੋਈ ਬੰਦਾ ਲੜਦਾ ਹੈ ਤਾਂ ਉਹਦੇ ਮਨ 'ਚ ਇੱਕ ਨਕਸ਼ਾ ਹੁੰਦਾ, ਮੈਂ ਕਿਹੋ ਜਿਹਾ ਸਮਾਜ, ਕਿਹੋ ਜਿਹਾ ਰਾਜ ਸਿਰਜਣਾ ਹੈ। ਉਹ ਨਕਸ਼ਾ ਜਿਹੜਾ ਉਹ ਮਾਂ ਦੀ ਗੋਦ 'ਚੋਂ ਕਿਤੇ ਨਾ ਕਿਤੇ ਗ੍ਰਹਿਣ ਕਰਦਾ, ਬਾਅਦ 'ਚ ਪੜ੍ਹਦਾ ਹੈ, ਬੁੱਧੀ ਪ੍ਰਫੁੱਲਤ ਹੁੰਦੀ ਹੈ, ਉਹ ਹੋਰ ਨਿਖਰਦਾ, ਸਪਸ਼ਟ ਹੁੰਦਾ ਹੈ। ਸਿੱਖ ਦੀ ਵਿਸ਼ੇਸ਼ਤਾ ਇਹ ਹੈ ਕਿ ਉਹਨੇ ਬਚਪਨ ਤੋਂ ਹੀ ਜੋ ਕੁਝ ਸੁਣ ਚੁੱਕਿਆ ਹੁੰਦਾ ਹੈ, ਗੁਰੂਆਂ ਦੇ ਕਾਰਨਾਮਿਆਂ ਤੋਂ ਲੈ ਕੇ ਸਾਰਾ ਸਿੱਖ ਇਤਿਹਾਸ, ਤਾਂ ਉਹਦੇ ਮਨ 'ਚ ਇੱਕ ਗੱਲ ਅੰਕਿਤ ਹੋ ਚੁੱਕੀ ਹੁੰਦੀ ਹੈ ਕਿ ਇੱਕ ਅਜਿਹਾ ਸਮਾਜ ਤੇ ਰਾਜ ਕਾਇਮ ਕੀਤਾ ਜਾਵੇ ਜਿੱਥੇ ਕਿਸੇ ਵੀ ਕਿਸਮ ਦਾ ਜ਼ੁਲਮ ਤੇ ਬੇਇਨਸਾਫੀ ਨਾ ਹੋਵੇ, ਇਕੱਲੇ ਆਪਣੇ ਨਾਲ ਨਹੀਂ, ਕਿਸੇ ਨਾਲ ਵੀ ਨਹੀਂ। ਤੇ ਗੁਰੂਆਂ ਨੇ ਇੱਕ ਉਦਾਹਰਨ ਸੈੱਟ ਕੀਤੀ ਸੀ। ਨੌਵੇਂ ਪਾਤਸ਼ਾਹ ਨੂੰ ਸ਼ਹੀਦੀ ਦੇਣੀ ਕਿਉਂ ਪਈ? ਇਹ ਨਹੀਂ ਕਿ ਸਿੱਖਾਂ ਉੱਤੇ ਕੋਈ ਹਮਲਾ ਹੋ ਰਿਹਾ ਸੀ।
ਕਿਸੇ ਦੂਸਰੇ ਉੱਤੇ ਹੋ ਰਹੇ ਹਮਲੇ ਨੂੰ, ਕਿਸੇ ਦੂਸਰੇ ਨਾਲ ਹੋ ਰਹੀ ਬੇਇਨਸਾਫੀ ਨੂੰ, ਉਹਦੇ ਉੱਤੇ ਵੀ ਕੋਈ ਬੰਦਾ ਸੀਸ ਦੇ ਸਕਦਾ ਹੈ। ਕਈ ਕੌਮਾਂ ਨੂੰ ਇਹ ਗੱਲ ਯਕੀਨ ਨਹੀਂ ਆਉਂਦਾ, ਕਿਉਂਕਿ ਉਹਨਾਂ ਦੀ ਅਜਿਹੀ ਨਾ ਸੋਚ ਹੈ, ਨਾ ਪਰੰਪਰਾ ਹੈ। ਉਹਨਾਂ ਨੇ ਇਹ ਕੰਮ ਨਹੀਂ ਕੀਤੇ। ਉਹ ਸਿਰਫ ਆਪਣੇ ਵਾਸਤੇ ਲੜਨਾ ਜਾਣਦੇ ਨੇ, ਆਪਣੇ ਸਵਾਰਥ ਲਈ ਲੜਨਾ ਜਾਣਦੇ ਨੇ। ਸੋ ਦੇਸ਼ ਦੀ ਆਜ਼ਾਦੀ ਦਾ ਜਦੋਂ ਗੱਲ ਆਉਂਦੀ ਸੀ, ਦੇਸ਼ ਦੀ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ, ਉਹਦੇ 'ਚ ਇੱਕ ਵਰਗ ਤਾਂ ਇਸ ਕਰਕੇ ਹਿੱਸਾ ਲੈ ਰਿਹਾ ਸੀ ਆਪਣੇ ਸਵਾਰਥ ਵਿੱਚੋਂ ਕਿ ਅੰਗਰੇਜ਼ਾਂ ਨੂੰ ਕੱਢ ਕੇ ਅਸੀਂ ਆਪਣੇ ਹੱਥ 'ਚ ਤਾਕਤ ਲੈਣੀ ਹੈ। ਗਦਰੀ ਬਾਬੇ ਕਿਸੇ ਹੋਰ ਵੱਡੇ ਮਿਸ਼ਨ ਨੂੰ ਧਿਆਨ 'ਚ ਰੱਖ ਕੇ, ਇੱਕ ਵੱਡੀ ਸੋਚ ਨੂੰ ਧਿਆਨ 'ਚ ਰੱਖ ਕੇ ਦੇਸ਼ ਦੀ ਆਜ਼ਾਦੀ ਲਈ ਲੜ ਰਹੇ ਸੀ। ਸੋ ਜਿਹੜੇ ਬੰਦੇ ਇਹ ਕਹਿ ਦਿੰਦੇ ਨੇ ਉਹ ਵੀ ਦੇਸ਼ ਦੀ ਆਜ਼ਾਦੀ ਲਈ ਲੜੇ, ਉਹ ਵੀ ਦੇਸ਼ ਦੀ ਆਜ਼ਾਦੀ ਲਈ ਲੜੇ, ਉਹ ਦੋਹਾਂ 'ਚ ਬਹੁਤ ਵੱਡਾ ਫਰਕ ਸੀ। ਜਿਹੜੇ ਆਪਣੇ ਸਵਾਰਥ ਲਈ ਆਜ਼ਾਦੀ ਲਈ ਲੜੇ, ਉਹਨਾਂ ਦੀਆਂ ਮੁੜ ਕੇ ਕਮਰਾਂ ਦੂਰੀਆਂ ਨਹੀਂ ਹੋਈਆਂ ਜੇਲ੍ਹਾਂ 'ਚ ਆ ਕੇ। ਉਹ ਜੇਲ੍ਹਾਂ ਦੇ ਦਰੋਗੇ ਬਣੇ, ਜੇਲ੍ਹਾਂ ਦੇ ਹਾਕਮ ਬਣੇ, ਉਹ ਜ਼ੁਲਮ ਕਰਨ ਵਾਲੇ ਬਣੇ। ਤੇ ਗਦਰੀ ਬਾਬਿਆਂ ਦਾ ਤੁਸੀਂ ਸਾਰਾ ਇਤਿਹਾਸ ਪੜ੍ਹ ਲਓ, ਉਹ ਉੱਨੀ ਸੌ ਸੰਤਾਲੀ ਤੋਂ ਬਾਅਦ ਘਰੇ ਨਹੀਂ ਬੈਠੇ। ਜਿਹੜਾ ਮਨ ਦੇ ਵਿੱਚ ਗੁਰੂ ਸਾਹਿਬ ਨੇ ਇੱਕ ਉਹਨਾਂ ਨੂੰ ਮਨੋਰਥ ਜਾਂ ਇੱਕ ਆਦਰਸ਼ ਪੈ ਗਿਆ ਕਿ ਹਰ ਕਿਸਮ ਦੇ ਜ਼ੁਲਮ ਤੇ ਬੇਇਨਸਾਫੀ ਖਿਲਾਫ ਟੱਕਰ ਲੈਣੀ ਹੈ, ਉਹ ਲਗਾਤਾਰ ਉਹ ਟੱਕਰ ਲੈਂਦੇ ਰਹੇ।